ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਬਈ ਸਾਰਿਆਂ ਦੇ? ਲਓ ਜੀ ਬਾਈ, ਅੱਜ ਬਾਈ ਲੱਗੇ ਹੋਏ ਖੁੱਡਾ ਸਾਫ਼ ਕਰਨ ਬਾਈ। ਖੁੱਡਾ ਸਾਫ਼ ਸਫਾਈ ਚੱਲਦੀ ਖੁੱਡੇ ਦੀ। ਇੱਧਰ ਆ ਕੱਢੇ ਵੇ ਆਪਾਂ ਨੇ ਬੱਚੇ ਆਪਣੇ ਜਿਹੜੇ ਉਡਾਉਣੇ ਵਾਲੇ ਆ।
ਰੀਤਾ, ਕੱਪੜਾ ਲੈ ਕੇ ਆਈ, ਕੱਪੜਾ ਲੈ ਕੇ ਆਈ।
ਆ ਸਾਰੇ ਆਪਣੇ ਬੱਚੇ ਬਾਈ ਵਿੱਚ ਕੁਛ ਖੁੱਡੇ ਦੇ ਵਿੱਚ ਵੀ ਬੈਠੇ ਆ।
ਹਾਂ,
ਇਹ ਜਾਲ 'ਚ ਕੱਢੇ ਵੇ ਆਪਾਂ ਨੇ ਇਹ ਸਾਰੇ ਉਡਾਉਣੇ ਵਾਲੇ ਆਪਣੇ।
ਇਹ ਚੁੰਨੀ ਲਿਆਈ ਕੋਈ, ਮੂੰਹ 'ਤੇ ਬੰਨਣੇ ਆ ਕੱਪੜਾ। ਇਹ ਆਪਣੇ ਜਿਹੜੇ ਉੜਨੇ ਵਾਲੇ ਕਬੂਤਰ ਐ ਸੀ ਜਾਂਦੇ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ?
ਤੇ ਲੱਗਿਆ ਬਾਈ ਪੱਤੀ ਕੇ ਸਾਫ਼ ਕਰਨ ਖੁੱਡਾ, ਵਿੱਚ ਬਿੱਠਾਂ ਜਿਹੀਆਂ ਚੁਗੀ ਜਾਂਦੇ ਕਬੂਤਰ ਜਿੱਦਾਂ ਕਿ ਥੱਲੇ, ਕਿਉਂਕਿ ਬਾਈ ਟਾਈਮ ਜਿਹੜਾ ਦਾਣਾ ਥੋੜਾ ਜਿਹਾ ਹੁੰਦਾ ਮੈਂ ਅੱਗੇ ਵਧਾਤਾ।
ਹਾਂ ਹਾਂ, ਅੱਛਾ
ਹਾਂ, ਥੋੜਾ ਟਾਈਮ ਚੇਂਜ ਜਿਹਾ ਕਰਿਆ ਕਬੂਤਰਾਂ ਦਾ।
ਅੱਛਾ।
ਤੇ ਜਿੱਦਾਂ ਕਿ ਮਤਲਬ 3 ਕੁ ਵਜੇ ਦਾਣੇ ਪਾਉਣਾ ਮੈਂ, ਪਹਿਲਾਂ 2 ਵਜੇ ਪਾਉਂਦਾ ਤਾਂ 1:30 ਵਜੇ, 1 ਵਜੇ ਪਾਉਂਦਾ ਜਦ ਮੈਂ ਆਉਂਦਾ ਤਾਂ ਕੰਮ ਤੇ।
ਹੂੰ ਹੂੰ ਹੂੰ,
ਫਿਰ ਮੈਂ ਹੁਣ ਇਹਨਾਂ ਦਾ ਇੱਕ ਰੂਟੀਨ ਬਣਾ ਦੇਣੀ ਪੱਕੀ, ਤੇ ਉਹਦੇ ਕਰਕੇ ਹੁਣ ਮੈਂ ਖੁੱਡਾ ਸਾਫ਼ ਕਰਦਾ, ਕਿਉਂਕਿ ਫਿਰ ਕਬੂਤਰ ਭੁੱਖ ਤਾਂ ਮੰਨਦੇ ਹੀ ਹੋਣਗੇ, ਫਿਰ ਥੱਲੇ ਮੂੰਹ ਮਾਰੀ ਜਾਂਦੇ ਆ।
ਠੀਕ ਆ। ਹਾਂ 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 ਹਾਂ, ਅੱਛਾ ਜੀ।
ਮੈਂ ਕਿਹਾ ਹੁਣ ਸਾਫ਼ ਕਰਕੇ ਨਾ ਚੰਗੀ ਤਰ੍ਹਾਂ ਆ ਜਾਲ 'ਚ ਪਾਤੇ ਇੱਧਰ ਕਬੂਤਰ ਜਿਹੜੇ ਉੜਨੇ ਵਾਲੇ ਆਪਣੇ। ਹਾਂ, ਸਾਫ਼ ਕਰਕੇ ਜਿਹੜੀਆਂ ਵੀ ਹੋਊਗਾ ਵੀ ਥੱਲੇ ਦਾਣਾ ਦੂਣਾ ਗਿਰ ਜਾ, ਫੇਰ ਯਾਰ ਸਾਫ਼ ਹੋ ਜਾਂਦਾ ਉਹ, ਚੁਗ ਵੀ ਲਵੇ ਕੋਈ ਚੱਕਰ ਨਹੀਂ।
ਹੂੰ ਹੂੰ, ਸਹੀ ਗੱਲ ਆ।
ਹਾਂ, ਤੇ ਨਹੀਂ ਤਾਂ ਖਰਾਬ ਕਰਦਾ ਬਾਬੇ ਉਹ।
ਹੂੰ
ਤੇ ਬਾਕੀ ਆ ਬਾਈ ਹੁਣ ਬਾਜ਼ੀਆਂ ਦਾ ਟਾਈਮ ਜੂੰ ਜੂੰ ਨੇੜੇ ਆਉਂਦਾ, ਚੌ ਚੜਿਆ ਜਾਂਦਾ ਹਨਾ, ਤੈਨੂੰ ਪਤਾ ਹੀ ਆ, ਹੁੰਦਾ ਹੀ ਆ, ਕਿਉਂਕਿ ਬਾਈ ਇੰਨਾ ਸਾਰਾ ਸਿਆਲ ਦੇਖੀ ਜਾਂਦਾ ਬੰਦਾ।
ਹੂੰ ਹੂੰ, ਬਸ ਬਸ ਬਸ।
ਹਾਂ, ਤੇ ਬਾਕੀ
ਬਾਜ਼ੀਆਂ ਦਾ ਬਾਈ ਵਿਆਹ ਜਿੰਨਾ ਚਾਅ ਹੁੰਦਾ ਬੰਦੇ ਨੂੰ।
ਬਿਲਕੁਲ ਬਿਲਕੁਲ।
ਹਾਂ, ਸਹੀ ਗੱਲ ਆ।
ਤੇ ਅੱਜ ਕਬੂਤਰ ਜਿਹੜੇ ਅੱਧੇ ਤੇ ਕੱਟੇ ਵੇ ਆ, ਉਹ ਮੈਂ ਪੱਟ ਤੇ ਦੋ ਕਬੂਤਰ ਜਿਹੜੇ ਕਿ ਪਹਿਲਾਂ ਉਡਾਉਣੇ ਆਪਾਂ ਨੇ।
ਹੂੰ, ਅੱਛਾ ਅੱਛਾ।
ਹਾਂ, ਉਹ ਪੱਟ ਤੇ ਦੋ, ਤੇ ਬਾਕੀ ਜਿਹੜੇ ਇਹ ਆ ਇਹਨਾਂ ਨੂੰ ਥੋੜਾ ਜਿਹਾ ਹਲੇ ਰੁੱਕ ਕੇ 15 ਕੁ ਦਿਨ ਹੋਰ ਫੇਰ ਪੱਟੂਗਾ, ਵੀ ਜਿਹੜੇ ਐਨ ਪੂਰੇ ਪੂਰੇ ਉਹ ਟਾਈਮ ਅਗਲੇ ਸਾਰ ਆਉਣ 15 ਦਿਨ ਪਹਿਲਾਂ ਹੀ,
ਹੂੰ ਹੂੰ ਹੂੰ, ਠੀਕ ਆ। ਆਹੋ, ਟਾਈਮ ਨਾਲੇ ਪੱਟ ਹੋਣੇ ਆ ਉਹ ਜੇ।
ਜਿਵੇਂ ਕਿ 20-25 ਕੁ ਦਿਨ ਪਹਿਲਾਂ ਅੱਜ ਵੀ ਸਾਰ ਬਹੁਤ ਆ।
ਹੂੰ,
ਹਾਂ, ਗਰਮੀ ਵਾਲੀਆਂ ਬਾਜ਼ੀਆਂ ਜਿਹੜੀਆਂ ਪੂਰੀਆਂ ਹੋਣਗੀਆਂ ਗਰਮੀ ਵਾਲੀਆਂ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਤੇ ਬਾਕੀ ਜਿਹੜੇ ਵੀਰ ਆਪਾਂ ਨੂੰ ਹਰ ਉੜਨਾ ਜਾਵੇ, ਮੈਂ ਕਹਿੰਦਾ ਇਹਨਾਂ ਨੂੰ ਬਾਹਰੇ ਕੱਢ ਦੇਵਾਂ ਇੱਕ ਵਾਰ, ਇਹਨਾਂ ਨੂੰ ਬਾਹਰੇ ਕੱਢ ਦੇਵਾਂ।
ਨਾ ਨਾ, ਕੋਈ ਨਾ। ਹੈਂ, ਬਾਹਰ ਕੱਢਣੇ?
ਹਾਂ,
ਬਾਹਰ ਕਿੱਧਰ ਕੱਢੂਗੇ ਫਿਰ ਇਹਨਾਂ ਨੂੰ?
ਇਹਨਾਂ ਨੂੰ ਬਾਹਰ ਕੱਢ ਦਿੰਦੇ ਆ।
ਇਹ 'ਚ ਪਾ ਲੈਂਦੇ ਫਿਰ ਇੱਧਰ, ਇਹ 'ਚ ਇੱਧਰ ਬੰਦ ਕਰ ਦੇ ਬਾਈ ਹਲੇ ਫਿਰ, ਕੱਢ ਕੱਢ ਕੇ ਇੱਧਰ ਕੱਢ ਕੱਢ ਕੇ ਬੰਦ ਕਰ ਲਾ ਹਲੇ ਸਾਲਿਆਂ ਨੂੰ, ਜਾਂ ਇੱਧਰਲੇ ਖੁੱਡੇ 'ਚ ਕੱਢ ਦਿੰਨੇ ਆ।
ਹਾਂ ਹੈਂ, ਹਾਂ ਹਾਂ, ਇੱਧਰ ਕੱਢ ਦਿੰਦੇ ਆ। ਬੱਚੇ ਨੂੰ ਤਾਂ ਜਾਲ 'ਚ ਕੱਢ ਦਿੰਦੇ ਆ।
ਹੈਂ, ਆਹ ਕਾਲਾ ਚੀਨਾ ਬੱਚਾ ਬਾਈ।
ਬੱਚਾ ਕਿੰਨਾ ਸੋਹਣਾ ਕਲਰ ਆ ਹਨਾ, ਕਾਂਤਾਂ ਜੀਆਂ ਦੋ ਵਾਰ ਵਿੱਚ ਕਾਂ।
ਹਾਂ, ਫੰਗ 'ਚ ਕਾਲੇ ਪੂੰਛ ਇਹਦੇ, ਆਹ ਦੇਖ ਪੂੰਛ ਵਿੱਚ ਵੀ ਫੰਗ ਕਾਲੇ ਹਨਾ।
ਇਹ ਆਪਣੀ ਡਾਂਗੀਆਂ ਵਾਲੀ ਕਬੂਤਰੀ ਜਿਹੜੀ ਉਹਦਾ ਬੱਚੇ ਆ, ਚਿੱਟੀਆਂ ਚਿੱਟੀਆਂ ਦਾ।
ਹੂੰ, ਠੀਕ ਆ ਠੀਕ ਆ। ਕਾਲਾ ਚੀਨਾ ਬਾਈ ਪੱਠਾ ਇਹ ਆਪਣਾ।
ਹਾਲੇ ਤਾਂ ਚੌਗਾ ਲੰਦਾ ਤਾਂ ਇੱਧਰ ਦੇ ਇੱਧਰ ਕਰਿਆ ਸ਼ਿਫਟ ਇਹ, ਹੁਣ ਮਤਲਬ ਚੌਗਾ ਲੈਣ ਤੇ ਹਟ ਗਿਆ ਤਾਂ ਥੱਲੇ ਲੱਗ ਗਿਆ ਚੁਗਣ, ਇਹਨਾਂ 'ਚ ਕੱਢਦੇ ਨੇ।
ਹੂੰ, ਹਾਂ, ਹੁਣ ਤਾਂ ਲੱਗ ਗਿਆ ਖਾਣਾ ਆਪੇ। ਹੂੰ, ਠੀਕ ਆ ਠੀਕ ਆ।
ਲੈ ਬਈ ਆਂਦਾ ਇਹ ਥੱਲੇ ਲੈ ਜੇ ਕਰਨੇ ਆ ਹੁਣ ਮੈਂ ਰਾਹ ਇਹ ਰਾਤ ਨੂੰ ਆਪਣੇ ਜਿਹੜੇ ਕਬੂਤਰ ਆ ਸਾਰੇ ਉੜਨੇ ਵਾਲੇ ਆ ਵਿੱਚ, ਜਿਹੜੇ ਦੋ ਕੁ ਜੋੜੇ ਤੇ ਦੋ ਕੁ ਤਿੰਨ ਗਏ ਆਪਣੇ ਕੋਲ।
ਹੂੰ ਹੂੰ ਹਾਂ, ਕਿਉਂਕਿ ਜਦ ਸਾਂਭ ਸੂੰਭ ਲੱਗਦੀ ਆ ਨਾ, ਫਿਰ ਥੱਲੇ ਆਪਾਂ ਲੈ ਜਾਂਦੇ ਆ, ਫਿਰ ਓਪਰਾ ਜਿਹਾ ਕਰਦੇ ਆ, ਤਾਂ ਕਰਕੇ ਫਿਰ ਆਦਤ ਜੀ ਪੈ ਜਾਂਦੀ ਇਹਨਾਂ ਨੂੰ।
ਤੇ ਬਾਈ ਨਾਲੇ ਹੋਰ ਆ ਨਾ ਇੱਕ, ਹਾਂ ਕਈ ਵਾਰ ਯਾਰ ਪਤਾ ਕਿਆ ਡਰ ਰਹਿੰਦਾ ਹੁੰਦਾ ਬੰਦੇ ਨੂੰ, ਕੋਈ ਵੀ ਬੰਦਾ, ਕਿਉਂਕਿ ਬਾਈ ਕਬੂਤਰਾਂ ਦੇ ਊਂ ਵੀ ਆਪਣਾ ਸੇਫ ਆ ਥੱਲੇ, ਜਿੱਥੇ ਆਪਾਂ ਪੈਂਦੇ ਆ ਆਪਣੇ ਕੋਲ ਇੱਧਰ ਨਾਲ ਕਮਰੇ 'ਚ ਰੱਖ ਲਏ ਕਰਨੇ ਆ।
ਹੂੰ ਹੂੰ ਹੂੰ
ਹਾਂ ਤੇ ਆਹ ਕਬੂਤਰ ਕਿਹੜਾ ਫਿਰਦਾ ਬਾਈ?
ਹੂੰ
ਕਿਸੇ ਦਾ ਕਬੂਤਰ ਫਿਰਦਾ ਬੱਗਾ। ਹਾਂ ਪਿੰਡਾਂ।
ਦੋ ਦਿਨ ਹੋ ਗਏ ਇਹਨੂੰ ਫਿਰਦੇ ਨੂੰ।
ਹਾਂ
ਇੱਕ ਤਾਂ ਸਾਲਾ ਸਾਡਾ ਹੀ ਬੱਚਾ ਫਿਰਦਾ ਇੱਥੇ ਨੂੰ, ਲਾਲ ਚੀਨਾ, ਆਪਣਾ ਲਾਲ ਚੀਨਾ ਏ।
ਹਾਂ, ਇੱਕ ਲਾਲ ਜੀ ਨਾ, ਉਹਨੂੰ ਵੀ ਕਈ ਦਿਨ ਹੋ ਗਏ।
3-4 ਦਿਨ ਹੋ ਗਏ ਉਹਨੂੰ ਵੀ ਸਾਲੇ ਨੂੰ।
ਹੁਣ ਜਿਹੜੇ ਬੱਚੇ ਮਤਲਬ ਲੋਕਾਂ ਨੇ ਪਹਿਲਾਂ ਪਹਿਲਾਂ ਉਡਾਉਣੇ ਆ ਨਾ ਬਾਬੇ, ਉਹਨਾਂ ਨੇ ਕਰਨਾ ਹੀ ਆ ਤੰਗ।
ਹੂੰ ਹੂੰ
ਜਿਹੜੇ ਤਾਂ ਚਲੋ ਹੁਣ ਦੇ ਨਵੇਂ ਬੱਚੇ ਪੱਕੇ ਲੱਗੇ ਹੋਏ ਆ, ਉਹ ਤਾਂ ਚਲੋ ਆਈ ਜਾਂਦੇ ਆ, ਤੇ ਜਿਹੜੇ ਪੁਰਾਣੇ ਆ ਪੱਟ ਕੇ ਸਾਰ ਆਉਣੇ ਦੁਬਾਰੇ, ਇੱਕ ਵਾਰ ਤਾਂ ਹੈਰਾਨ ਉਹ ਵੀ ਕਰਦੇ ਹੀ ਆ, ਕਈ ਵਾਰ ਬਹਿ ਜਾਂਦੇ ਬਾਈ ਸਾਈਡ ਜਾ ਕੇ।
ਹੂੰ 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 ਚਲੋ ਐਂ ਤਾਂ ਕਰਦਾ ਹੀ ਆ ਮਾੜਾ ਮੋਟਾ, ਕੋਈ ਚੱਕਰ ਨਹੀਂ ਹੈਗਾ ਇੰਨਾ।
ਹਾਂ ਇਹਨਾਂ ਨੂੰ ਛਤਰੀਆਂ ਕੱਢਣ ਲੱਗ ਜਾਵੇ ਪਹਿਲਾਂ ਸਾਰ ਆਉਣ ਤੇ ਪਹਿਲਾਂ, ਤੇ ਆਪਾਂ ਕਰ ਲਈ ਤਿਆਰੀ।
ਹੂੰ ਹੂੰ ਯਾਰ ਬੈਰੀ ਡਰਦੇ ਕਰਕੇ, ਬੈਰੀ ਨੇ ਡਰ ਪਾਇਆ ਵਾ ਨਾ ਬਾਈ, ਬੈਰੀ ਬਹੁਤ ਪੈ ਜਾਂਦੀ ਆ। ਅਸੀਂ ਕਿਹਾ ਕਾਹਨੂੰ ਖਰਾਬ ਕਰਨੇ ਆ, ਵੀ ਹਲੇ ਕੱਢਦੇ ਨਹੀਂ ਤੇ ਹੈਗੇ।
ਹਾਂ ਮੇਰਾ ਮੂੰਹ ਢੱਕਣ ਦਾ ਮਕਸਦ ਇਹ ਆ ਕਿ ਜਿਹੜਾ ਵਿੱਚ ਮੁੱਠਾਂ ਦਾ ਗਰਦਾ ਜਿਹਾ ਉੱਡਦਾ ਨਾ, ਇਹਦੇ ਗੱਲਾਂ ਬਾਈ ਇਨਫੈਕਸ਼ਨ ਜਿਹੜਾ ਅੰਦਰ ਨਾ ਸਾਹ ਚੜ੍ਹਨ ਦੀ ਗੱਲਬਾਤ ਹੋ ਜਾਂਦੀ ਆ, ਖਰਾਬ ਕਰਦਾ ਇਹ।
ਹੂੰ ਹਾਂ, ਨਾ ਨਾ, ਉਹ ਤਾਂ ਆਪਣੀ ਸਿਹਤ ਵਾਸਤੇ ਚੰਗਾ।
ਸਿਹਤ ਵਾਸਤੇ ਚੰਗੀ ਆ, ਕੱਪ ਢੱਕਿਆ ਹੋਇਆ ਮੂੰਹ। ਹਾਂ ਸਮਝ ਲਓ ਆਪਾਂ ਨੇ ਮਾਸਕ ਲਾ ਲਿਆ, ਹੁਣ ਚੱਲੀਏ ਖੁੱਡੇ ਦੇ ਵਿੱਚ, ਠੀਕ ਆ ਨਾ।
ਹੂੰ ਨਾ ਨਾ, ਵਧੀਆ ਗੱਲ ਆ। ਹੂੰ ਹੋਰ ਕਿਆ, ਹੋਰ ਕਿਆ।
ਹਾਂ ਕਿੱਥੇ ਗਈ ਪੱਤੀ, ਕਿੱਥੇ ਗਈ?
ਖੁੱਡੇ ਦੀ ਹੋਣੀ ਸਫਾਈ ਅੰਦਰੇ ਹੋਣੀ ਬਾਈ, ਚੱਲਦੀ ਖੁੱਡੇ ਦੀ ਸਫਾਈ। ਹੁਣ ਤਾਂ ਬਾਈ ਆਏ ਆ, ਚਲੋ ਗਰਮੀ ਹੋ ਗਈ ਹੁਣ ਤਾਂ ਘੱਟੋ ਘੱਟ 15-20 ਦਿਨ ਬਾਅਦ ਜਦ ਜੇ ਖੁੱਡੇ ਦੇ ਹਿਸਾਬ ਨਾਲ, ਜੇ ਖੁੱਡਾ ਜ਼ਿਆਦਾ ਗੰਦਾ ਲੱਗਦਾ ਏ ਤਾਂ ਆਪਣਾ ਜਦੇ ਸਾਫ਼ ਕਰ ਦਈਦਾ ਹਨਾ, ਤਾਂ ਕਰਕੇ ਦੇਖ ਕੇ ਉਸ ਹਿਸਾਬ ਨਾਲੇ।
ਹਾਂ ਹਾਂ, ਇਹਨੂੰ ਇੱਧਰ ਛੱਡ ਦਿੰਦੇ ਹੁਣ।
ਹਾਂ ਹਾਂ, ਹਲੇ ਇੱਧਰ ਕੱਢ ਦੇ ਬਾਈ, ਦੂਏ ਖੁੱਡੇ 'ਚ ਕੱਢ ਲਾ ਹਲੇ ਸਾਲਿਆਂ ਨੂੰ। ਬੈਠੇ ਆ ਬਾਈ ਬੱਚੇ ਸਾਰੇ ਕੱਢੇ ਵੇ, ਕੱਢ ਕੇ ਹੁਣ ਇਹਨਾਂ ਨੂੰ ਇੱਧਰ ਕੱਢ ਕੇ ਫਿਰ ਸਫਾਈ ਹੋ ਜਾਣੀ ਆ ਹਨਾ। ਚੱਲਦੀ ਸਾਫ਼ ਸਫਾਈ ਮਾਰੋ ਮਾਰ, ਬਾਜ਼ੀਆਂ ਦਾ ਟਾਈਮ ਆਉਣ ਲੱਗ ਗਿਆ ਨੇੜੇ ਹੁਣ।
ਇਹ ਵਧੀਆ ਉੜ ਗਈ
ਬਾਕੀ ਧਿਆਨ ਦਈਏ ਬਾਈ ਹੁਣ ਕਬੂਤਰਾਂ ਪਰ ਪ੍ਰੋਪਰ ਐਨ।
ਲਾਲ ਜੀ ਨਹੀਂ ਸੀ ਧੀਆਂ ਦੇ।
ਇਹ ਲਾਲ ਚੀਨੀ ਇਹੀ ਡਾਈ ਤੀ ਆਪਾਂ ਨੇ ਅੱਜ
ਹਾਂ ਅੱਛਾ ਉੜ ਗਿਆ, ਲਾਇਆ ਤਿੰਨ ਘੱਟ ਲਾਇਆ।
ਨਾ, ਵਧੀਆ ਠੀਕ ਆ।
ਉਹਨੇ ਜਾਲ 'ਚ ਪਾਉਣ ਲੱਗਿਆ ਤੇ ਨਿਕਲ ਗਈ, ਕਹਿੰਦਾ ਮੈਂ ਤੇ ਨਿਕਲ ਗਈ ਜਾਲ 'ਚ।
ਦੁਪਹਿਰੇ ਆਹੋ ਉਈਓ ਦੇ ਚ ਅਸੀਂ ਕਿਹਾ ਚੱਲ ਧੁੱਪ ਲਵਾ ਦਿੰਨੇ ਆ, ਜੇ ਧੁੱਪ ਲਵਾਈ ਜ਼ਿਆਦਾ ਨਿਕਲ ਗਈ ਤੀ।
ਅਗਲਾ ਉੜ ਗਿਆ। ਹਾਂ
ਚੱਲ ਕੋਈ ਨਹੀਂ, ਇਹ ਤਾਂ ਲੱਗੀ ਵੀ ਆ, ਇਹਦਾ ਕੋਈ ਚੱਕਰ ਨਹੀਂ ਹੈਗਾ।
ਹੋ ਜਾਂਦਾ ਬਾਈ। ਆ ਬੱਚਾ ਬਹੁਤ ਭੋਲਾ ਹੈ, ਇਹ ਬੱਚਾ ਬਹੁਤ ਭੋਲਾ ਹੈ, ਝੜ ਗਿਆ ਵੀ ਹੁਣ ਸਾਰਾ ਆਊਗਾ।
ਹੈਂ ਹੂੰ
ਬਹੁਤ ਸਾਊ ਬੱਚਾ, ਜਮਾਂ ਹੀ ਨਹੀਂ ਸੀਲ ਬੱਚਾ ਜਮਾਂ ਹੀ
ਹੂੰ
ਹਨਾ।
ਜਿਗਣਾ ਐਨ ਸਾਊ ਜਿਹਾ ਝੜ ਗਿਆ ਨਲਾਣੇ ਨਾਲ ਫਿਰ।
ਝੜ ਗਏ ਪਰ ਜਿਹੜੇ ਨਲਾਏ ਤੇ ਉਦਣ ਨਲਾਉਣੇ ਨਾਲ ਝੜ ਗਏ ਹੁਣ, ਪਰ ਸਾਰਾ ਜਾਣਾ ਇਹਨਾਂ ਨੇ ਜਦ ਤੱਕ ਆਪੇ ਬੜਿਆਂ ਨੇ ਵੀ ਝਾੜ ਲਏ।
ਚੱਲ ਵਧੀਆ ਆਪੇ ਬੱਚੇ ਝੜ ਜਵੇ ਜਿਹੜੇ ਛੱਡਣੇ ਵਾਲੇ ਆ। ਹੁਣ ਜਿਕਣਾ ਇਹ ਅਪ੍ਰੈਲ ਦੀਆਂ ਬਾਜ਼ੀਆਂ ਵਿੱਚ ਛੱਡ ਹੋ ਜਾਣੇ, ਅਪ੍ਰੈਲ ਦੀਆਂ ਬਾਜ਼ੀਆਂ ਛੱਡ ਕਰਕੇ ਆਪਣੇ ਆਪ ਝੜ ਜਾਣਾ ਇਹਨਾਂ ਨੇ ਫਿਰ।
ਹਾਂ ਸਹੀ ਗੱਲ ਆ।
ਪਰ ਝਾੜ ਲੂੰਗੇ ਹੁਣ ਜਿਹੜੇ ਝਾੜੇ ਪਏ ਵੇ, ਜਿਹੜੇ ਮਾੜੇ ਮੋਟੇ ਰਹੇ ਉਹ ਪੱਟ ਦੇਣੇ ਆਪਾਂ ਨੇ ਦੇਖ ਕੇ, ਜਿੱਦਾਂ ਵੀ ਹੋਇਆ ਨਾ।
ਹਵਾ ਬਹੁਤ ਚੱਲਦੀ ਠੰਡੀ ਅੱਜ।
ਹਾਂ ਲਓ ਜੀ, ਚੱਲਦਾ ਕੰਮ ਸਾਫ ਸਫਾਈ ਦਾ।
ਇਹ ਪੱਤੀ ਹੈਗੀ ਪਿੱਛੇ ਪਈ।
ਲਓ ਜੀ ਬਾਈ, ਚੱਲਦੀ ਆ ਸਫਾਈ।
ਮਿਹਨਤ ਇਹ ਮਿਹਨਤ ਆ ਇਹ।
ਹਨੇਰਾ ਹੋ ਗਿਆ, ਹਨੇਰਾ ਹੋ ਗਿਆ ਹੁਣ ਬਾਈ, ਦਿਖਦਾ ਦੁਖਦਾ ਤਾਂ ਕੁਛ ਨਹੀਂ ਹੈਗਾ ਹੁਣ।
ਆਹ ਰੁਜ਼ਗਾਰ ਜਿਹੜਾ ਉਹ ਹੁੰਦਾ ਹਥਿਆਰ, ਔਜ਼ਾਰ, ਹਾਂ ਔਜ਼ਾਰ।
ਉਜਾੜ ਪੱਤੀ ਨਾਲ ਹੈ,
ਹੋਰ
ਪੱਤੀ ਨਾਲ ਚੱਲਦੀ ਆ ਸਫਾਈ ਬਾਈ।
ਦੇਖ, ਇੱਕ ਗੱਲ ਦੇਖ ਲੈ ਰਵੀ ਤੂੰ, ਇੱਕਣਾ ਕਬੂਤਰ ਕਹਿ ਦਿੰਦੇ ਆ ਬੰਦੇ ਬਾਹਰ ਜਾ ਉੱਡਦੇ ਹੁੰਦੇ ਬਾਜੀ ਦੇ ਵਿੱਚ।
ਹਾਂ
ਅੱਜ ਹੁਣ ਤਾਂ ਚੱਲ ਆਪਾਂ ਆਪਣੇ ਆਪਣੇ ਘਰ ਸਭ ਤੇ ਬੈਠੇ ਆ, ਪਰ ਉਹ ਦਿਨਾਂ ਬਾਈ ਜਾਨ ਹਲਕਮਾਈ ਹੁੰਦੀ ਹਰੇਕ ਬੰਦੇ ਦੀ, ਹਨਾ, ਜਾਂ ਉੱਡਦਾ ਹੁੰਦਾ।
ਸਹੀ ਗੱਲ ਆ।
ਤੇ ਦੇਖ ਲੈ ਤੂੰ ਬਾਈ, ਉੱਥੇ ਕੋਈ ਫਿਰ ਉੱਥੇ ਐਂ ਲੱਗਦਾ ਹੁੰਦਾ ਬਾਜੀ ਛੱਡਿਆ ਹੁੰਦੇ ਸਭ ਨੇ, ਤਕੜੇ ਹੀ ਬੈਠੇ ਹੁੰਦੇ ਆ ਖਿਡਾਰੀ, ਕੋਈ ਮਾੜੇ ਜਿਹੇ ਘਰ ਤੇ ਹੀ ਹੁੰਦਾ ਵਿਚਾਰਾ ਸਾਡੇ ਵਰਗਾ, ਠੀਕ ਆ।
ਹੂੰ ਹੂੰ
ਤੇ ਬਾਈ ਉੱਥੇ ਜਾ ਕਬੂਤਰ ਉੱਡਦੇ ਨਾ ਬਾਬੇ ਬਾ, ਉੱਥੇ ਉਹ ਬੰਦੇ ਦਾ ਨਾਮ ਚੱਲਦਾ ਫਿਰ ਜਿਹੜਾ ਜਾਨਵਰ ਵਧੀਆ ਉੱਡਦਾ ਹੁੰਦਾ।
ਹੂੰ
ਗੱਲ ਹੁੰਦੀ ਆ ਜਾਣੀ ਕਿ ਕਬੂਤਰ ਨੇ ਉੱਡਣਾ, ਇੱਥੇ ਬੰਦੇ ਐਂ ਆਪਣਾ ਤੇਲ ਫੂਕੀ ਜਾਂਦੇ ਪਹਿਲਾਂ ਹੀ, ਹੈਨਾ।
ਹੂੰ ਹੋਰ ਕਿਆ, ਬਸ ਤੁਹਾਨੂੰ ਪਤਾ ਹੀ ਆ।
ਹੋਰ ਹੋਰ ਜਾਣੀ ਕਿ ਕੋਈ ਮਾੜਾ ਨਹੀਂ ਯਾਰ, ਸਭ ਠੀਕ ਆ।
ਵਧੀਆ ਸਭ ਬਾਈ, ਸਭ ਕੁਝ ਚੰਗੇ ਹੀ ਬੈਠੇ ਆ।
ਹੂੰ ਹੂੰ
ਸਭ ਮਿਹਨਤ ਕਰਦੇ ਜਿੰਨੀ ਕੁ ਵੀ ਹੁੰਦੀ ਆ, ਕੋਈ ਥੋੜ੍ਹੀ ਕਰਦਾ, ਕੋਈ ਬਹੁਤੀ ਕਰਦਾ, ਕਿ ਨਹੀਂ?
ਹਾਂ ਹਾਂ, ਜਾਂਦੇ ਬਾਈ ਸਭ ਜਿੱਤਣ ਨੂੰ ਇਹ ਪਰ।
ਹਾਂ, ਬਾਕੀ ਬਾਈ ਥੋੜ੍ਹਾ ਜਿਹਾ ਇਗਨੋਰ ਕਰਿਓ ਹਨੇਰੇ ਨੂੰ, ਹਨੇਰਾ ਹੋ ਗਿਆ, ਦਿਖਦਾ ਹੈ ਨਹੀਂ ਹੁਣ ਕੁਛ।
ਹਾਂ ਹਾਂ, ਇਹ ਹੋ ਗਿਆ।
ਤਾਂ ਤੁਹਾਡੇ ਵੀਡੀਓ ਬਣਾਈ ਦੀ ਆ ਬਸ।
ਇਹ ਬਾਈ ਕਬੂਤਰ ਸੁੱਕਣ ਦਾ ਕਾਰਨ ਇਹੀ ਆ, ਜਿਹਨਾਂ ਦੇ ਕਬੂਤਰ ਸੁੱਕਦੇ ਆ ਨਾ ਜ਼ਿਆਦਾਤਰ ਸੁੱਕੇ ਜਿਹੇ ਆਉਂਦੇ ਆ।
ਚਲੋ ਹੈਂ, ਹਾਂ ਹਾਂ,
ਖੁੱਡੇ ਬਾਈ ਸਾਫ਼ ਰੱਖਣੇ ਬਹੁਤ ਜ਼ਰੂਰੀ ਆ।
ਹੂੰ
ਜਿੰਨੀ ਸਫਾਈ ਹੋਊਗੀ, ਦਾਣਾ ਸਾਫ਼ ਖਾਓਗੇ, ਓਨੇ ਫਿੱਟ ਫਾਟ ਰਹੋਗੇ ਨਾ।
ਹੂੰ ਸਹੀ ਗੱਲ ਆ,
ਇਹ ਚੀਜ਼ਾਂ ਨੋਟ ਰੱਖਿਓ ਮੇਰਾ ਭਰਾ। ਚਲੋ ਫਿਰ ਧੰਨਵਾਦ ਆ, ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ ਮੇਰਾ ਵੀਰ।
ਸਹੀ ਗੱਲ। ਠੀਕ ਆ, ਠੀਕ ਆ ਬਾਈ, ਠੀਕ ਆ, ਧੰਨਵਾਦ ਵੀ, ਧੰਨਵਾਦ।
ਧੰਨਵਾਦ।
ਹਨੇਰਾ ਹੋ ਗਿਆ ਬਾਈ, ਆਏ ਆ ਵੀਡੀਓ ਥੋੜ੍ਹੀ ਫਿਰ ਤੁਹਾਨੂੰ ਪਤਾ ਏ ਵੀ ਹਨੇਰਾ ਹੋਣ ਕਰਕੇ ਵੀਡੀਓ ਫਿਰ ਸਾਫ਼ ਨਹੀਂ ਆਉਂਦੀ ਹੈਗੀ, ਇਸ ਕਰਕੇ ਹੈ ਨਾ। ਬਾਕੀ ਖੁੱਡੇ ਹੋ ਗਏ ਬਾਈ ਸਾਫ਼, ਹੁਣ ਤਾਂ ਸਮਾਨ ਜਿਹਾ ਚੱਕਣਾ ਹੀ ਅੰਦਰ ਤੇ, ਖੁੱਡਾ ਸਾਫ਼ ਹੋ ਗਿਆ। ਬਾਕੀ ਆ ਕੱਢੇ ਵੇ ਬਾਈ ਜਾਨਵਰ ਬੈਠੇ ਸਾਲੇ ਆਰਾਮ ਨਾਲ। ਬਾਕੀ ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਵਿੱਚ, ਹੈ ਨਾ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।